ਜਿਹੜੇ ਵੀਰ ਕਹਿੰਦੇ ਆ ਵਲੌਗ ਬਣਾਉਂਦਾ ਵੇ ਆ ਜਾਂ ਕੁਝ ਵੀ, ਬੰਦੇ ਦੀ ਲਾਈਫ ਆ, ਬੰਦਾ ਅਸੀਂ ਭਾਵੇਂ ਨੱਚੀਏ, ਭਾਵੇਂ ਟੱਪੀਏ, ਭਾਵੇਂ ਗਾਈਏ, ਭਾਵੇਂ ਮਰ ਜਾਈਏ, ਰਹਿ ਜਾਈਏ। ਤੇ ਫਿਲਮ ਆਪਾਂ ਵੇਖਣੀ SHONKI SARDAR, ਇਹਨਾਂ ਫਿਲਮ ਬਹੁਤ ਵਧੀਆ ਵੇ ਰਹਿਣਾ ਤੇ ਗੱਡੀਆਂ ਵਿਖਾਈ ਜਾਂਦੀਆਂ ਆਪਣਾ ਉਹ। ਹਾਂਜੀ ਹਾਂਜੀ ਹਾਂਜੀ।
ਮੁੰਡਿਆਂ ਨੂੰ ਇਹੋ ਸਪੋਰਟ ਆ ਜੀ।
ਇਹ ਦਿਨ ਮਾੜੇ ਆ ਤੇ ਦਿਨ ਚੰਗੇ ਵੀ ਆਉਣਗੇ।
ਘੈਂਟ ਘੈਂਟ ਬੰਦੇ ਸਾਨੂੰ ਫੋਲੋ ਕਰਦੇ, ਸਾਲੀ ਫੋਟੋ ਆ ਮੰਡੀਰ ਜਿਹੜੀ ਹੇਟ ਕਰਦੇ।
ਹਾਂਜੀ ਵੀਰ ਜੀ, ਕੀ ਹਾਲ ਜੇ? ਦਿਨ ਮਾੜੇ ਆ ਤੇ ਦਿਨ ਚੰਗੇ ਵੀ ਆਉਣਗੇ।
ਉਹ ਭਰਾਵਾ ਨਹੀਂ, ਗੱਡੀ ਉੱਥੇ ਪਾਰਕ ਕਰ।
ਕੋਈ ਨਹੀਂ ਆਣਾ ਹੀ ਆਏ ਗੱਡੀ ਤੇ, ਪਰ ਗੱਡੀ ਉੱਥੇ ਪਾਰਕ ਕੀਤੀ, ਸਾਡਾ ਗੱਡੀ ਤੇ ਜਾਣ ਨੂੰ ਉੱਕਾ ਜੀ ਨਹੀਂ ਕੀਤਾ। ਇਹਦੇ ਜੀ ਕਲਿੱਪ ਲਾਵਾਂਗੇ, ਇਹੋ ਕੱਪੜੇ ਹੋਣਗੇ ਆਏ ਗੱਡੀ ਦੇ ਆ। ਪਰ ਹੁਣ ਅਸੀਂ ਇਸ ਵਕਤ ਚੱਲੇ ਆ ਥੋੜਾ ਜਿਹਾ, ਕੀ ਕਹਿੰਦੇ ਹੁੰਦੇ ਉਹਨੂੰ, ਫਿਲਮ ਵੇਖਣ, ਮੂਵੀ ਵੇਖਣ ਚੱਲੇ ਆਂ, SHONKI SARDAR।
ਉਹ ਰਨ।
ਜੋ ਮਜ਼ਾ ਇਦਾਂ ਨਾ, ਮਤਲਬ ਕਿ ਇਹ ਰੀਅਲ ਲਾਈਫ ਭਾਜੀ ਜੋ ਹੁੰਦੀ ਉਹ ਵਿਖਾਉਣੀ ਚਾਹੀਦੀ ਆ। ਇਹ ਸਾਡਾ ਉਹ ਵਲੌਗਰ ਵਾਲਾ ਕੰਮ ਨਹੀਂ ਆ ਕਿ ਗੱਡੀਆਂ 'ਚ ਰਹਿਣਾ ਤੇ ਗੱਡੀਆਂ ਵਿਖਾਈ ਜਾਣੀਆਂ, ਆਪਣਾ ਉਹ ਕੰਮ ਨਹੀਂ ਆ। ਆਪਾਂ ਜਿੱਥੇ ਵੀ ਆ ਹੋਵਾਂਗੇ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ। ਹਾਂਜੀ ਬਾਪੂ, ਥੋੜ੍ਹਾ ਨਹੀਂ ਹੈਗਾ। ਸਾਡੀ ਇਹੋ ਰੇਂਜ ਰੋਵਰ ਆ, ਅਸੀਂ ਬੁੱਕ ਕੀਤੀ ਹੁਣ 40 ਰੁਪਏ ਦੇ ਕੇ, ਜਿੱਥੇ ਮਰਜ਼ੀ ਲੈ ਜਾਈਏ। ਅੰਮ੍ਰਿਤਸਰ ਦੀਆਂ ਸੜਕਾਂ ਤੇ ਆਪਾਂ ਬਸ ਤੁਰੇ ਫਿਰਦੇ ਆ, ਪਹੁੰਚਣ ਵਾਲੇ ਆ ਜਿੱਥੇ ਤੁਹਾਨੂੰ ਕਿਹਾ ਸੀ। ਹਮੇਸ਼ਾ ਰਿਐਲਿਟੀ 'ਚ ਰਹਿਣਾ ਚਾਹੀਦਾ ਬੰਦੇ ਨੂੰ, ਫੇਕ ਦੁਨੀਆ 'ਚੋਂ ਬਾਹਰ ਆਉਣਾ ਚਾਹੀਦਾ। ਲੋਕੀ ਆਪਣੇ ਆਪ ਨੂੰ ਸ਼ੋਅ ਕਰਾਉਣ ਦੇ ਚੱਕਰ 'ਚ ਝੁੱਗਾ ਚੌੜ ਕਰਾ ਕੇ ਬਹਿ। ਹਾਂਜੀ, ਅਸੀਂ ਪਾਪਾ ਜੀ ਆਏ ਅੰਮ੍ਰਿਤਸਰ ਤੇ, ਕੀ ਕਹਿਣਾ ਚਾਹੁੰਦੇ? ਚੈਨਲ ਪਾਪਾ ਜੀ ਸਾਡਾ ਬਹੁਤ ਵਧੀਆ, YouTube ਤੇ ਵੀਡੀਓ ਪਾਈ ਦੀਆਂ।
ਅੱਛਾ,
ਹਾਂਜੀ ਹਾਂਜੀ ਹਾਂਜੀ।
ਮੁੰਡਿਆਂ ਨੂੰ ਇਹੋ ਸਪੋਰਟ ਆ ਜੀ।
ਨਹੀਂ ਨਹੀਂ ਪਾਪਾ ਜੀ, ਤੁਸੀਂ ਵੀ ਪਾਪਾ ਜੀ ਆਪਣਾ ਕੰਮ ਕਰਨ ਦੇ ਜੇ ਵਧੀਆ ਵਾ।
ਕਰਦੇ ਆ ਵੀ ਮਾਂ ਪਿਓ ਦੇ ਇੱਜ਼ਤ ਮਾਣ ਕਰੋ ਹੈ, ਬਾਕੀ ਚੰਗੇ ਕੰਮ ਕਰੋ।
ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਸੰਗ ਦੀ ਕੰਮ ਨਹੀਂ ਕਰਦੀ, ਨਸ਼ਿਆਂ 'ਚ ਡੁੱਬਦੇ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਹਾਂ ਹਾਂ ਹਾਂ, ਤੇ
ਅਸੀਂ ਵੀ ਇਹੋ ਸੁਝਾਅ ਦਿੰਦੇ ਲੋਕਾਂ ਨੂੰ ਵੀ ਕੰਮ ਕਰੋ ਜਿੰਨਾ ਵਧੀਆ, ਕੋਈ ਫਾਇਦਾ ਨਹੀਂ ਹੈਗਾ ਇੱਦਾਂ ਫਿਰ ਕੇ ਵਿਹਲੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਆ ਫਿਰ, ਬਹੁਤ ਵਧੀਆ ਲੱਗਾ ਮਿਲ ਕੇ ਤੁਹਾਨੂੰ।
ਬਹੁਤ ਚੰਗੇ।
ਆ ਮਿਲੇ ਪਾਪਾ ਜੀ ਦਾ ਸੁਭਾਅ ਬਹੁਤ ਚੰਗਾ। ਤੇ ਆਪਾਂ ਮਿੱਤਰੋ ਆ ਗਏ ਜੇ, ਹੁਣ ਉੱਤਰ ਆਏ ਆਪਾਂ ਤੇ PVR cinema ਬੱਸ ਪਹੁੰਚਣ ਵਾਲੇ ਆ। ਤੇ ਫਿਲਮ ਆਪਾਂ ਵੇਖਣੀ SHONKI SARDAR। ਮੌਕੇ ਤੇ ਪਲਾਨ ਬਣਦਾ ਹੁੰਦਾ ਸਾਡੇ ਬੰਦਿਆਂ ਦਾ, ਮੌਕੇ ਤੇ ਪਲਾਨ ਬਣਦਾ ਇਦਾਂ। ਆਪਾਂ ਕੋਈ ਨਹੀਂ ਪਹਿਲਾਂ ਘਰੋਂ ਸੋਚ ਸਾਚ ਕੇ ਆਈਦਾ ਵੀ ਫਿਲਮ ਵੇਖਣੀ। ਘਰੋਂ ਮੈਂ ਆਇਆ ਹੋਰ ਕੋਈ ਕੰਮ ਤੇ, ਇੱਥੇ ਆ ਕੇ ਪਲਾਨ ਬਣ ਗਿਆ ਫਿਲਮ ਦਾ। ਹੁਣ ਆਪਾਂ ਮੂਵੀ ਵੇਖਣ ਜਾਣੀ ਆ, ਫਿਰ ਤੁਹਾਨੂੰ ਦੱਸਦੇ ਕਿੱਦਾਂ ਦੀ ਫਿਲਮ ਸੀ, ਤੁਹਾਨੂੰ ਵੇਖਣੀ ਚਾਹੀਦੀ ਕਿ ਨਹੀਂ। ਉਹ ਮਿੱਤਰੋ ਟਿਕਟ ਆਪਾਂ ਲਈ ਜੇ ਕਰਾ ਤੇ ਆਵੇ ਬਸ ਹੁਣ ਜਾਣਦੇ ਆ ਉੱਤੇ ਨੂੰ। ਫਸਟ ਫਲੋਰ ਤੇ ਜਾਣਾ ਮਿੱਤਰੋ, 4 ਨੰਬਰ ਸਕਰੀਨ ਤੇ।
ਕੱਢ ਕੇ ਪਟਾਰੀ ਪਾਈਏ ਮਾਝੇ ਵਾਲੇ ਥੰਮ, ਨਹੀਂਓ ਜੱਟ ਦਾ ਮੁਕਾਬਲਾ ਤੂੰ ਭਾਵੇਂ।
ਹਾਂ ਤੇ ਹੀ ਮਾਮਾ ਆਪਾਂ ਚਾਰਜ ਵਾਲੀ ਜਗ੍ਹਾ ਤੇ ਬੈਠੇ ਤੇ ਮਿੱਤਰੋ ਅਸੀਂ ਬਹਿ ਗਏ ਆ ਗਏ ਅੰਦਰ। ਫਿਲਮ ਹਲੇ ਸਟਾਰਟ ਹੋਣੀ, 12:15 ਤੇ ਸ਼ੋਅ ਸਟਾਰਟ ਆ, ਅਸੀਂ ਪਹਿਲਾਂ ਆ ਗਏ। ਜਿੱਦਾਂ ਮਰਜ਼ੀ ਆ, ਪਲਾਨ ਮੌਕੇ ਤੇ ਬਣਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਫਿਰ। ਹਾਂ, ਕਿਹੜੀ ਫਿਲਮ ਵੇਖਣਾ ਰੌਲਾ? SHONKI SARDAR। ਸ਼ੌਂਕੀ ਬਣ ਕੇ ਜਾਣਾ ਅੱਜ ਆਪਾਂ। ਹਾਲੇ ਤੇ ਸ਼ੁਰੂ ਹੋਣੀ ਫਿਲਮ ਮਿੱਤਰੋ, ਕੀ ਫਾਇਦਾ ਮਿੱਤਰੋ ਟੈਨਸ਼ਨ ਹੋ ਗਿਆ ਦਾ, ਕੋਈ ਫਾਇਦਾ ਨਹੀਂ, ਬੰਦਾ ਚਿੱਲ ਫਨ ਕਰੇ।
मुझे इससे अलग होना है।
ਅਸੀਂ ਵੇਲੋ ਕੋਈ ਨਹੀਂ ਵੇਖਿਆ ਕੌਣ ਆਇਆ ਨਾਲ ਕੋਈ ਨਹੀਂ, ਆ ਕੇ ਇਕੱਲੇ ਫਿਲਮ ਵੇਖਣ ਦੇ।
क्यों? स्वीट है, सालों से साथ में है, सबको पसंद भी।
ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਤੇਰਾ ਨਾਂ ਜਪ ਕੇ ਤਾਂ ਹੀ ਚੁੰਨੀ ਲੈ ਲਈ ਬਿੱਲੋ।
ਤੇ ਹੁਣ ਇੰਟਰਮਿਸ਼ਨ ਹੋਇਆ ਸੀ ਮਿੱਤਰੋ, ਇੰਟਰਮਿਸ਼ਨ ਹੋਇਆ ਤੇ ਫਿਲਮ ਵੇਖਣ ਆਏ ਆ। ਬਹੁਤ ਵਧੀਆ ਮੂਵੀ ਆ, ਇੱਕ ਹਿਸਾਬ ਦੀ ਇੰਟਰਸਟਿੰਗ ਜੀ ਮੂਵੀ ਆ, ਵੇਖਣੀ ਚਾਹੀਦੀ ਵੈਸੇ ਸਾਰਿਆਂ ਨੂੰ। ਸ਼ੀਟ ਮਿਲ ਗਈ ਐਂਡ ਤੇ, ਮਹਿੰਗੀਆਂ ਟਿਕਟਾਂ ਕਰਾ ਲਈਆਂ ਸੀ, ਹੁਣ ਲੰਮੇ ਪੈ ਕੇ ਵੇਖਣ ਦਾ ਅਲੱਗ ਹੀ ਮਜ਼ਾ ਹੈ।
ਉਹ ਤੇਰੇ ਨੈਣਾਂ ਦੇ ਵਿੱਚ ਡੁੱਬਣੇ ਦਾ ਹਰਜਾਨਾ ਭਰਦੇ ਆਂ।
ਮਿੱਤਰੋ ਵੇਖ ਆਏ ਫਿਲਮ ਅਸੀਂ, ਵਧੀਆ ਹੈ ਯਾਰ ਫਿਲਮ ਵੈਸੇ ਕਿ ਹਾਸਿਆਂ ਵਾਲੀ ਵੀ ਥੋੜੀ ਬਹੁਤ ਤੇ ਬਾਕੀ ਨਾ ਐਂਡ ਤੇ ਜਿੱਦਾਂ ਮਰ ਜਾਂਦਾ ਉਹ ਕਰਨ ਥੋੜਾ ਉਦੋਂ ਕੋ ਦੁੱਖ ਲੱਗਦਾ ਜਿੱਦਾਂ ਨਾ ਜਦੋਂ ਇਹਨਾਂ। ਫਿਲਮ ਬਹੁਤ ਵਧੀਆ ਵੇਖਣੀ ਚਾਹੀਦੀ, ਚੱਲਣ ਦੀ ਫਿਲਮ ਇਹ ਵਧੀਆ, ਬਾਕੀ ਐਕਟਿੰਗ ਵਧੀਆ ਹੈ ਬੱਬੂ ਮਾਨ ਦੀ, ਸਾਰਾ ਕੁਝ ਵਧੀਆ ਹੈ। ਇਹਦੇ ਵਿਹਲੇ ਅਸੀਂ ਤੇ ਫਿਲਮ ਵੇਖ ਆਏ। ਵਧੀਆ ਲੱਗੀ ਕਿ ਨਹੀਂ ਤੈਨੂੰ?
ਵਧੀਆ ਸੀ, ਨਜ਼ਾਰੇ ਵਾਲੀ, ਟਾਈਮ ਪਾਸ ਹੋ ਗਿਆ ਵਧੀਆ।
ਨਜ਼ਾਰੇ ਵਾਲੀ, ਟਾਈਮ ਪਾਸ ਹੋ ਗਿਆ। ਮੇਨ ਗੱਲ ਇਹ ਆ ਵੀ ਪੈਸੇ ਸਾਡੇ ਤੋਂ ਟਿਕਦੇ ਨਹੀਂ ਆ, ਫਿਲਮ ਅਸੀਂ ਵੇਖਣੀ, ਫਿਲਮ ਅਸੀਂ ਵੇਖਣ ਆ ਗਏ ਆ, ਹੋਰ ਸਾਨੂੰ ਕੀ ਚਾਹੀਦਾ। ਅਸੀਂ ਆ ਗਏ ਮਿੱਤਰੋ ਠੰਡੀ ਠੰਡੀ ਸਕੰਜਵੀ ਪੀਣ। ਆਹ ਵੀਰ ਬਣਾ ਕੇ ਦੇਣ ਲੱਗਾ ਕਦਾਂ ਬਹੁਤ, ਮੈਂ ਨਾ ਐਂਡ ਕਰਾਉਣ ਲੱਗਾ ਏ। ਗਰਮੀ ਦੇ ਮੌਸਮ 'ਚ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਪੀਣੀਆਂ ਚਾਹੀਦੀਆਂ। ਆਂਦੇ ਮੁੰਡੇ ਆ ਗਏ ਰੇੜੀ ਮਾਰਕੀਟ, ਅਸੀਂ ਤੇ ਆਹ ਕਰਾ ਲਿਆ ਜੀ ਰੇੜੀ ਸੀਗੇ। ਤੁਹਾਨੂੰ ਵੀ ਭੁੱਖ ਬਹੁਤ ਜ਼ਿਆਦਾ ਲੱਗੀ। ਤੇ ਵੀਰ ਜੀ ਜਿੱਦਾਂ ਮਰਜ਼ੀ ਆ, ਤੇ ਮੁੰਡੇ ਆ ਗਏ ਤਰਨ ਤਾਰਨ। ਕਿਹੜੇ ਏਰੀਏ 'ਚ ਆ ਗਏ ਬਾਬਾ ਜੀ? ਜੇ ਦਿਨ ਮਾੜੇ ਆ ਤੇ ਦਿਨ ਚੰਗੇ ਵੀ ਆਉਣਗੇ।
ਟੈਂਪੂ ਤੇ ਹੀ
ਜੇ ਅਸੀਂ ਰਕਸ਼ੇ ਤੇ ਬੈਠੇ ਤੇ ਆ ਗੱਡੀ 'ਚ ਵੀ ਗਏ ਆ ਆਪਾਂ। ਇਹ ਆ ਵੀ ਰਿਐਲਿਟੀ ਵਿਖਾਈ ਦੀ, ਪਰ ਇਹ ਨਹੀਂ ਆ ਵੀ ਬੈਠੇ ਕਿਤੇ ਹੋਰ ਆ ਕੁਝ ਵਿਖਾਈ ਜਾਣਾ। ਜਿਹੜੇ ਟਾਈਮ ਤੇ ਜਿਹੜੀ ਜਗ੍ਹਾ ਤੇ ਉਹ ਚੀਜ਼ ਵਿਖਾਵਾਂਗੇ, ਬਾਕੀ ਨਰਾਇਣ ਕਰੂਗਾ। ਤੇ ਮੇਰੇ ਵੀਰਿਓ ਬਾਕੀ ਫਿਲਮ ਬਹੁਤ ਵਧੀਆ ਸ਼ੌਂਕੀ ਸਰਦਾਰ, ਕਾਇਮ ਹੀ ਗੱਲਬਾਤ ਪੂਰੀ ਓਕੇ ਸੀ ਫਿਲਮ ਦੀ। ਤੇ ਗੱਲਬਾਤ ਇਦਾਂ ਕਿ ਫਿਲਮਾਂ ਫੁਲਮਾਂ ਦੇ ਯਾਰ ਮੌਕੇ ਤੇ ਪਲਾਨ ਬਣਿਆ ਆਪਣਾ ਤੇ ਆਪਾਂ ਤੇ ਗਏ ਅਸੀਂ ਹੋਰ ਕੋਈ ਕੰਮ ਹੀ ਤੇ, ਪਰ ਪਲਾਨ ਸਾਡਾ ਮੌਕੇ ਤੇ ਬਣਿਆ ਫਿਲਮ ਵੇਖਣ ਦਾ।
ਵੇਖੀਏ ਫਿਲਮ ਦਾ ਸੋਚਿਆ ਹੀ ਨਹੀਂ ਆਪਾਂ।
ਬਹੁਤ ਵਧੀਆ, ਬੱਬੂ ਮਾਨ ਦੀ ਐਕਟਿੰਗ ਨੂੰ ਸਲੂਟ ਆ, ਕੰਮ ਓਕੇ ਆ। ਬਾਕੀ ਯਾਰ ਜਿਹੜੇ ਵੀਰ ਆਵਾਜ਼ ਘੱਟ ਕਰੀ, ਜਿਹੜੇ ਵੀਰ ਕਹਿੰਦੇ ਆ ਵਲੌਗ ਬਣਾਉਂਦਾ ਵੇ ਆ ਜਾਂ ਕੁਝ ਵੀ ਆ, ਤੇ ਆਪਾਂ ਇਹ ਗੱਲ ਕਵਾਂਗੇ ਕਿ ਯਾਰ ਹਰ ਇੱਕ ਬੰਦੇ ਦੀ ਲਾਈਫ ਆ, ਬੰਦਾ ਅਸੀਂ ਭਾਵੇਂ ਨੱਚੀਏ, ਭਾਵੇਂ ਟੱਪੀਏ, ਭਾਵੇਂ ਗਾਈਏ, ਭਾਵੇਂ ਮਰ ਜਾਈਏ, ਰਹਿ ਜਾਈਏ, ਪਰ ਤੁਹਾਨੂੰ ਕੀ ਆ ਯਾਰ। ਅਸੀਂ ਭਾਵੇਂ ਤੇ ਹੱਥ ਪਈ ਨੰਗੇ ਪੈਰੀ ਚਲਾਉਣ ਦੀ ਗੱਡੀ ਤੇ ਆਵੇ। ਹੁਣ ਬੂਟ ਬਾਟ ਲਾ ਕੇ ਰੱਖੇ ਆ ਤੇ ਬੂਟ ਬਾਟ ਪਾਉਂਦੇ ਆ, ਫਿਰ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਆ ਵੀਰ ਜੀ ਹੁਣ ਅਸੀਂ ਆਵੇ ਗੱਡੀ ਗੁੱਡੀ ਪਾਰਕ ਕਰ ਲਈ ਆ ਵੀਰ ਹੋਣੀ।
10 ਵਲੌਗਿੰਗ ਜਾਣ, ਤੁਹਾਨੂੰ ਪਤਾ ਆਪਾਂ ਕਿਹੜੀ ਗੱਲ ਕਰਨੇ ਵੀ ਜਿਹੜਾ ਬੰਦਾ ਲਾਈਕ ਕਰਦਾ ਉਹਨੇ ਦਿਲੋਂ ਲਾਈਕ ਕਰਨਾ ਵਾ, ਇਦਾਂ ਹੇਟ ਨਹੀਂ ਫੈਲਾਉਣੀ। ਬਾਕੀ ਆਪਣਾ ਇੱਕੋ ਮੋਟਿਵ ਆ ਵੀ ਆਪਾਂ ਆਪਣੀਆਂ ਯਾਦਾਂ ਜੋੜਨ ਦੇ ਆ ਕਿ ਨਾ ਕਿ ਐਵੇਂ ਆ ਵੀ
ਉਹ ਕਈ ਨੇ ਕਿਤੇ ਬਾਹਰ ਚੱਲ ਜਾਣਾ ਵਾ, ਕਈਆਂ ਨੇ ਕਿਤੇ ਚੱਲ ਜਾਣਾ, ਫੇਰ ਕੀ ਪਤਾ ਕਿੱਥੇ ਮਿਲਣਾ।
ਆਹੋ ਕਈਆਂ ਨੇ ਕਿਤੇ ਚੱਲ ਜਾਣਾ ਵਾ। ਇਹ ਨਹੀਂ ਆ ਵੀ ਸਾਨੂੰ ਕੋਈ ਪਸੰਦ ਕਰੇ ਨਾ ਕਰੇ, ਸਾਨੂੰ ਕੋਈ ਚੱਕਰ ਨਹੀਂ ਆ। ਪਸੰਦ ਕਰਨ ਵਾਲੀ ਬਹੁਤ ਦੁਨੀਆ ਬੈਠੀ, ਮੈਂ ਕਹਿੰਦਾ ਬਹੁਤ। ਪਰ ਇਹ ਗੱਲ ਆ ਵੀ ਜੇ ਤੁਸੀਂ ਕਰਨਾ ਨਹੀਂ ਆ ਤੇ ਫਿਰ ਕਹੀਦਾ ਵੀ ਨਹੀਂ ਹੁੰਦਾ। ਜੇ ਤੁਸੀਂ ਕਹਿਣਾ ਵਾ ਤੇ ਫਿਰ ਖੁਦ ਕਰਕੇ ਤੇ ਸਾਡੀ ਬਰਾਬਰੀ ਕਰਕੇ ਵਿਖਾਓ।
ਆ ਵੀਰ ਜੀ ਆਪਣਾ ਸੱਜਣ ਮਿੱਤਰ ਇੱਕ, ਉਹਨੇ ਬੁਲਾਇਆ, ਆਂਦਾ ਪਾਰਕਿੰਗ ਕਰਕੇ ਗੱਡੀ ਤੇ ਆ ਜਾਓ ਮਾੜਾ ਜਿਹਾ ਸ਼ੋਪਿੰਗ ਜੀ, ਉਹ ਆਂਦਾ ਸਲੀਪਰ ਜੇ ਲੈਣੇ ਆ।
ਇਹ ਵੀ ਪਾਰਕਿੰਗ ਆ। ਬਾਕੀ ਮਿੱਤਰੋ ਆਹ ਸ਼ਰਟਾਂ ਸ਼ੁਰਟਾਂ ਲਾਈਆਂ ਮੁੰਡਿਆਂ ਨੇ, ਅੰਮ੍ਰਿਤਸਰੋਂ ਆਏ, ਤੁਹਾਨੂੰ ਪਤਾ ਗਰਮੀ ਬੜੀ ਬਹੁਤ ਮੱਤ ਵੱਜੀ ਆ।
ਹੁਣ ਆ ਜਾਣਦੇ ਉਹਦੇ ਕੋਲ, ਬਾਕੀ ਮਿਲਦੇ ਉੱਥੇ ਜਾ ਕੇ।
ਮੇਰੇ ਵੀਰਿਓ, ਵੀਰ ਨੇ ਲੱਲੀ ਚੈਨ ਤੇ ਬੜੀ ਮਹਿੰਗੀ ਆਈ ਆ, ਲਾ ਲਓ ਹਿਸਾਬ ਕੀ ਨਹੀਂ ਉਦਾਂ ਗਏ ਚੈਨ ਵੇਖਣ, ਪਰ ਲੈ ਵੀ ਆਏ, ਐਡੀ ਵੀ ਨਹੀਂ ਗੱਲ ਆ। ਬਾਜ਼ਾਰ ਪਛਾਣੋ ਆਏ, ਸਿਰਫ ਤਰਨ ਤਾਰਨ ਵਾਲੇ ਵੀਰ ਹੀ ਪਛਾਣ ਸਕਦੇ ਕਿਹੜਾ। ਹੋ ਗਏ ਵਿਹਲੇ ਇਹਨੂੰ ਵਧਾਈਆਂ ਹੁਣ ਅੱਜ ਭਾਜੀ ਚੈਨ ਲਈ ਭਾਜੀ ਨੇ ਸੋਹਣੀ ਪ੍ਰੀਮੀਅਮ ਗੋਲਡ।
ਹੋਇਆ ਅੱਜ ਵੀਰ ਖੁਸ਼ ਹੋਇਆ ਅੱਜ ਮੱਛੀ
ਪ੍ਰੀਮੀਅਮ
ਭੈਣ ਜੋ ਵੇਖਿਓ, ਤੁਹਾਨੂੰ ਹੁਣੇ ਗਲ ਚ ਵਿਖਾ ਦੇਣੀ ਦੋਵਾਂ ਤਿੰਨਾਂ ਦਿਨਾਂ ਜੀ ਪਾਈ।
ਉਹ ਵੇਟਿੰਗ 'ਚ ਪਈ ਬੁੱਕ ਵਾ,
ਤੁਹਾਨੂੰ ਪਤਾ ਅੱਜ ਪੈਸਾ ਉਡਾਇਆ ਸਾਡੇ ਤੋਂ, ਗੱਲਾਂ ਦੀਆਂ ਗੱਲਾਂ, ਬਹੁਤ ਪੈਸਾ।
ਪਤਾ ਨੀ ਲੱਗਣ ਡਿਆ ਕੀ
ਲਾਉਣਾ ਕਿੱਥੇ ਪਤਾ ਲੱਗ ਇੱਧਰ ਲਾ ਕੇ ਆਏ।
ਗੱਡੀ ਕਿੱਥੇ ਲਾ, ਗੱਡੀ ਕਿੱਥੇ ਲੱਗੀ ਆ? ਗੱਡੀ ਸੱਚ ਅਸੀਂ ਉਧਰ ਲਾਈ, ਇੱਧਰ ਲੱਭੀ ਜਾਂਦੇ, ਮੂਰਖ ਹੋ ਗਏ ਅਸੀਂ ਵੀ, ਪਾਗਲ ਹੋ ਗਏ। ਜੇ ਕਿਨੇ ਖੇਡ
ਏਟ ਬਾਲ ਪੂਲ
8 ਬਾਲ ਪੂਲ ਵੀ ਬਣਿਆ ਮਿੱਤਰੋ, ਇੱਧਰ ਵੀ ਕੋਈ ਨਹੀਂ, ਸਾਰਾ ਕੁਝ ਤੁਹਾਨੂੰ ਸ਼ੋਅ ਕਰਾਵਾਂਗੇ, ਕੋਈ ਚੱਕਰ ਨਹੀਂ ਮੇਰੇ ਵੀਰੋ।
ਵੇਲੇ ਹੁਣ ਜਾਵਾਂਗੇ ਕਿਸੇ ਦਿਨ, ਪਤਾ ਲੱਗ ਗਿਆ ਹੋਣਾ ਆਪਾਂ ਨੂੰ।
ਤੇ ਮਿੱਤਰੋ ਗੁਰੂ ਸਾਹਿਬ ਦੀ ਮਿਹਰ ਨਾਲ ਸਾਰੇ ਕੰਮ ਸਫਲ ਹੋ ਗਏ ਅੱਜ ਦੇ ਦਿਨ। ਅੱਜ ਦਾ ਦਿਨ ਇਦਾਂ ਦਾ, ਹੁਣ ਇੱਧਰ ਨਹੀਂ ਸਫਲ ਹੋਣਾ ਕੁਝ ਵੀ।
ਇੱਧਰ ਸਫਰ ਨਹੀਂ ਹੁੰਦਾ
ਅੱਜ ਦਾ ਦਿਨ ਇਦਾਂ ਦਾ ਵਲੌਗ ਆਪਣਾ, ਤੁਹਾਨੂੰ ਪਤਾ ਫਿਰ। ਜੇ ਵਧੀਆ ਲੱਗਾ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ, ਸਪੋਰਟ ਕਰੋ ਜਿੰਨੀ ਕਰ ਸਕਦੇ ਜੇ।
ਸਪੋਰਟ ਕਰੋ ਵੀਰ ਨੂੰ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਆ।
ਬਾਕੀ ਕੋਈ ਚੱਕਰ ਨਹੀਂ ਆ, ਹੁਣ ਨਹੀਂ ਤੇਰੇ ਤੋਂ, ਹੁਣ ਨਹੀਂ ਚੜਨੀ, ਹੁਣ ਨਹੀਂ ਚੜਨੀ ਤੇਰੇ ਤੋਂ।
ਬਾਕੀ ਆ ਡਰਾਈਵਰ ਇੱਕ, ਬਾਕੀ ਇੱਕ ਡਰਾਈਵਰ ਨਵਾਂ ਸਾਡਾ, ਇਹ ਬੰਦ ਕਰੀ ਜਾਂਦਾ ਮਿੰਟ ਮਿੰਟ ਤੇ ਗੱਡੀ।
ਬੰਦ
ਜਾਣ ਉਹ ਨਰਾਇਣ ਨਹੀਂ ਰਿਹਾ ਏ।
ਕੀ ਜਾਣ ਕੀ ਜਾਣ, ਇਹ ਖੋਖਰ ਆ ਖੋਖਰ,
ਜਾਣ ਗਈ
ਇਹ ਝੋਟਾ ਬੋਕਦਾ ਵਾ ਜੇ।
ਖੋਖਰ।
ਇਹ ਝੋਕੇ ਕਾਹਤੋਂ ਮਰਾਈ ਜਾਂਦਾ?
ਉਹ ਇੱਕ
ਲੈ ਉਧਰ ਵੇਲਾ
ਹੁਣ ਨੀ ਝੋਕਾ ਵੱਜਦਾ
ਵਾਰੀ
ਕਿਉਂ ਨਹੀਂ ਵੱਜਦਾ?
ਆ ਵੇ ਵੱਜਾ ਤੀਜਾ ਗੇਅਰ ਪਾਇਆ ਉਹ ਹੁਣ ਤੇ ਮੈਨੂੰ ਕਹਿ
ਹਾਂ ਅੱਗੇ ਤਾਂ ਵੱਜਾ ਹੀ ਆ ਨਾ, ਦੋ ਵਾਰੀ ਵੱਜਾ ਅੱਗੇ ਝੋਕਾ।
ਭਾਜੀ ਇਹ ਨਹੀਂ ਹਾਸਾ ਨਹੀਂ ਕੋਈ ਗੱਡੀ ਨਾਲ ਹਾਸੇ ਦਾ ਮੜਾਸਾ ਉਸੇ ਵੇਲੇ।
ਹਾਸਾ ਕੋਈ ਨਹੀਂ, ਸਾਧੂ ਨਾਲ ਨਹੀਂ ਕੋਈ ਮਜ਼ਾਕ।
ਔਰ
ਇਹ ਅੱਖ ਘਟੀ ਤੇ ਦੁਰਘਟਨਾ ਘਟੀ।
ਹਾਂ
ਬਸ ਜੇ ਬਾਤ। ਹੁਣ ਆਪਾਂ ਥੋੜੇ ਦਿਨਾਂ ਨੂੰ ਇੱਕ ਹੋਰ ਸਰਪ੍ਰਾਈਜ਼ ਦਿੰਨੇ ਆ, ਆਪਾਂ ਕਿਤੇ ਜਾਣਾ ਵਾ, ਟ੍ਰੇਨ 'ਚ ਜਾਵਾਂਗੇ, ਵਾਇਆ ਟ੍ਰੇਨ ਚੱਲੇ ਕਿਤੇ ਘੁੰਮਣ ਫਿਰਨ, ਤੁਹਾਨੂੰ ਦੱਸਾਂਗੇ ਕਿੱਥੇ ਜਾਣਾ। ਓਕੇ ਵੀਰ ਜੀ,
ਇਹ ਬ్రో ਮਿਲਦੇ ਆ।
ਓਕੇ ਬ్రో।
ਤੁਹਾਡਾ ਸਮਾਨ ਤਾਂ ਨਹੀਂ ਕੋਈ ਰਹਿ ਗਿਆ?
ਨਹੀਂ ਬ్రో, ਹਲੋ ਜਾਨ। ਓਕੇ ਮੇਰੇ ਭਰਾ, ਮਿਲਦੇ ਆਂ ਫਿਰ। ਚੰਗਾ ਫਿਰ ਲੈਣ। ਓਕੇ ਜੀ।
ਓਕੇ ਜਾਨ।
ਮਿੱਤਰੋ ਮੈਂ ਆ ਗਿਆ ਆਪਣੇ ਮਹੱਲੇ ਹੁਣ। ਵੇਖੋ ਸ਼ਾਮਾਂ ਦਾ ਵੇਲਾ ਹੋ ਗਿਆ ਤੇ ਮੈਂ ਗਿਆ ਜੇ ਪਹੁੰਚ। ਹੋਰ ਜੀ ਟਾਈਮ ਜੇ। ਤੇ ਮਿੱਤਰੋ ਬਸ ਇੰਨਾ ਵਲੌਗ ਆ ਖਤਮ ਆਪਾਂ ਕਰਦੇ ਆ, ਅਗਲੇ ਵਲੌਗ 'ਚ ਮਿਲਦੇ ਆ। ਕੋਈ ਨਹੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਐਂਡ ਤੱਕ, ਲਵ you. Okay. ਤੇ ਨਾਲ ਦੇ ਸੱਜਣ ਆ ਜਾਂਦੇ।